ਚੱਲ ਬਾਬਾ ਆਦਮ ਜੀ ਅੰਮ੍ਰਿਤਸਰ ਆਏ ਨੇ, ਸਤਿਗੁਰ ਦੇ ਚਰਨਾਂ ਤੇ ਆਸੀਸ ਨਿਵਾਏ ਨੇ, ਆਸੀਸ ਨਿਵਾਏ ਨੇ।
ਚਰਨਾਂ ਦੀ ਧੂੜੀ ਨੂੰ, ਚਰਨਾਂ ਦੀ ਧੂੜੀ ਨੂੰ ਮਸਤਕ ਨਾਲ ਲਾਉਂਦੇ ਨੇ, ਚਿੱਤ ਲਾ ਕੇ ਸੰਗਤਾਂ ਦੀ ਪੈਸੇ ਕਮਾਉਂਦੇ ਨੇ, ਪੈਸੇ ਕਮਾਉਂਦੇ ਨੇ।
ਚੱਲ ਬਾਬਾ ਆਦਮ ਜੀ ਅੰਮ੍ਰਿਤਸਰ ਆਏ ਨੇ, ਸਤਿਗੁਰ ਦੇ ਚਰਨਾਂ ਤੇ ਆਸੀਸ ਨਿਵਾਏ ਨੇ, ਆਸੀਸ ਨਿਵਾਏ ਨੇ।
ਚਰਨਾਂ ਦੀ ਧੂੜੀ ਨੂੰ ਮਸਤਕ ਨਾਲ ਲਾਉਂਦੇ ਨੇ, ਚਿੱਤ ਲਾ ਕੇ ਸੰਗਤਾਂ ਦੀ ਪੈਸੇ ਕਮਾਉਂਦੇ ਨੇ, ਪੈਸੇ ਕਮਾਉਂਦੇ ਨੇ।
ਓ ਸਤਿਗੁਰ ਨੇ ਆਦਮ ਦੇ ਸਿਰ ਹੱਥ ਟਿਕਾਇਆ ਏ, ਸਤਿਗੁਰ ਨੇ ਆਦਮ ਦੇ ਸਿਰ ਹੱਥ ਟਿਕਾਇਆ ਏ। ਸੇਵਾ ਕਰ ਸੰਗਤਾਂ ਦੀ ਇਹ ਹੁਕਮ ਸੁਣਾਇਆ ਏ, ਇਹ ਹੁਕਮ ਸੁਣਾਇਆ ਏ।
ਸਤਿਗੁਰ ਦਾ ਆਦਮ ਜੀ ਪਏ ਹੁਕਮ ਵਜਾਉਂਦੇ ਨੇ, ਚਿੱਤ ਲਾ ਕੇ ਸੰਗਤਾਂ ਦੀ ਪੈਸੇ ਕਮਾਉਂਦੇ ਨੇ, ਪੈਸੇ ਕਮਾਉਂਦੇ ਨੇ।
ਚਿੱਤ ਯਾਰ ਦੇ ਵੱਲ ਰਹੇ, ਹੱਥ ਕਾਰ ਪੈ ਕਰਦੇ ਨੇ, ਹੱਥ ਕਾਰ ਪੈ ਕਰਦੇ ਨੇ। ਚਿੱਤ ਯਾਰ ਦੇ ਵੱਲ ਰਹੇ, ਹੱਥ ਕਾਰ ਪੈ ਕਰਦੇ ਨੇ। ਹਰ ਇੱਕ ਪ੍ਰਾਣੀ ਦਾ ਸਤਕਾਰ ਪੈ ਕਰਦੇ ਨੇ, ਸਤਕਾਰ ਪੈ ਕਰਦੇ ਨੇ।
ਸ਼ਰਧਾ ਨਾਲ ਦੋਵੇਂ ਜੀ, ਸ਼ਰਧਾ ਨਾਲ ਦੋਵੇਂ ਜੀ ਪ੍ਰਸ਼ਾਦ ਛਕਾਉਂਦੇ ਨੇ, ਚਿੱਤ ਲਾ ਕੇ ਸੰਗਤਾਂ ਦੀ ਪੈਸੇ ਵੀ ਕਮਾਉਂਦੇ ਨੇ, ਪੈਸੇ ਵੀ ਕਮਾਉਂਦੇ ਨੇ।
ਉਹ ਸੇਵਾ ਨੂੰ ਕਰਦੇ ਆਏ, ਸੇਵਾ ਨੂੰ ਕਰਦੇ ਆਏ, ਅੱਕਦੇ ਨਾ ਥੱਕਦੇ ਨੇ। ਹਰ ਸਾਹ ਨਾਲ ਵਾਹਿਗੁਰੂ ਵਾਹਿਗੁਰੂ ਜਪਦੇ ਨੇ, ਵਾਹਿਗੁਰੂ ਜਪਦੇ ਨੇ।
ਸਤਿਗੁਰੂ ਪਿਆਰੇ ਨੂੰ ਹਿਰਦੇ ਵਿੱਚ ਧਿਆਉਂਦੇ ਨੇ, ਚਿੱਤ ਲਾ ਕੇ ਸੰਗਤਾਂ ਦੀ ਪੈਸੇ ਵੀ ਕਮਾਉਂਦੇ ਨੇ, ਪੈਸੇ ਵੀ ਕਮਾਉਂਦੇ ਨੇ।
ਓ ਮਨ ਵਿੱਚ ਤਮੰਨਾ ਹੈ ਇੱਕ ਪੁੱਤਰ ਪਿਆਰੇ ਦੀ, ਮਨ ਵਿੱਚ ਤਮੰਨਾ ਹੈ ਇੱਕ ਪੁੱਤਰ ਪਿਆਰੇ ਦੀ, ਹੁੰਦੀ ਹਰ ਮਾਪਿਆਂ ਨੂੰ ਅੱਖੀਆਂ ਦੇ ਤਾਰੇ ਦੀ, ਅੱਖੀਆਂ ਦੇ ਤਾਰੇ ਦੀ।
ਸੁੱਤੇ ਹੋਏ ਭਾਗਾਂ ਨੂੰ, ਸੁੱਤੇ ਹੋਏ ਭਾਗਾਂ ਨੂੰ ਜਗਵਾਉਣਾ ਚਾਹੁੰਦੇ ਨੇ, ਚਿੱਤ ਲਾ ਕੇ ਸੰਗਤਾਂ ਦੀ ਪੈਸੇ ਵੀ ਕਮਾਉਂਦੇ ਨੇ, ਪੈਸੇ ਵੀ ਕਮਾਉਂਦੇ ਨੇ।
ਓ ਲੰਗਰ ਵਿੱਚ ਬਾਲਣ ਦੀ ਕਰਦੇ ਨੇ ਸੇਵਾ ਜੀ, ਕਰਦੇ ਨੇ ਸੇਵਾ ਜੀ। ਲੰਗਰ ਵਿੱਚ ਬਾਲਣ ਦੀ ਕਰਦੇ ਨੇ ਸੇਵਾ ਜੀ। ਸੇਵਾ ਨੂੰ ਲੱਗਦਾ ਏ ਆਖਰ ਤਾਂ ਮੇਵਾ ਜੀ, ਆਖਰ ਤਾਂ ਮੇਵਾ ਜੀ।
ਦੋ ਪੰਡਾਂ ਬਾਲਣ ਜੋ ਹਰ ਰੋਜ਼ ਲਿਆਉਂਦੇ ਨੇ, ਚਿੱਤ ਲਾ ਕੇ ਸੰਗਤਾਂ ਦੀ ਪੈਸੇ ਵੀ ਕਮਾਉਂਦੇ ਨੇ, ਪੈਸੇ ਵੀ ਕਮਾਉਂਦੇ ਨੇ।
ਓ ਗੁਰੂ ਰਾਮਦਾਸ ਪਿਆਰੇ ਹੋ ਗੁਰੂ ਰਾਮਦਾਸ ਪਿਆਰੇ ਗਲ ਲਾਉਂਦੇ ਦਾਸਾਂ ਨੂੰ, ਸੰਪੂਰਨ ਕਰ ਦਿੰਦੇ ਦਾਸਾਂ ਦੀਆਂ ਆਸਾਂ ਨੂੰ, ਦਾਸਾਂ ਦੀਆਂ ਆਸਾਂ ਨੂੰ।
ਰੋਂਦੇ ਹੋਏ ਸੇਵਕ ਨੂੰ, ਰੋਂਦੇ ਹੋਏ ਸੇਵਕ ਨੂੰ ਸਤਿਗੁਰੂ ਹਸਾਉਂਦੇ ਨੇ। ਚਿੱਤ ਲਾ ਕੇ ਸੰਗਤਾਂ ਦੀ ਪੈਸੇ ਕਮਾਉਂਦੇ ਨੇ, ਪੈਸੇ ਕਮਾਉਂਦੇ ਨੇ।
ਹੈ ਬਿਰਧ ਅਵਸਥਾ ਤੇ, ਹੈ ਬਿਰਧ ਅਵਸਥਾ ਤੇ ਪਰ ਸੇਵਾ ਭਾਰੀ ਏ, ਜਿਨ੍ਹਾਂ ਦੀ ਸਿਫਤ ਲਿਖੇ ਸੁਲਤਾਨ ਲਿਖਾਰੀ ਏ, ਸੁਲਤਾਨ ਲਿਖਾਰੀ ਏ।
ਸ਼ੌਂਕੀ ਨਾਲ ਸੱਜਣਾ ਦੇ ਹਰ ਜਸ ਨੂੰ ਗਾਉਂਦੇ ਨੇ।
ਚਿੱਤ ਲਾ ਕੇ ਸੰਗਤਾਂ ਦੀ ਪੈਸੇ ਕਮਾਉਂਦੇ ਨੇ, ਪੈਸੇ ਕਮਾਉਂਦੇ ਨੇ।
ਬੜੇ ਪਿਆਰ ਦੇ ਨਾਲ, ਬੜੀ ਸ਼ਰਧਾ ਤੇ ਭਾਵਨਾ ਦੇ ਨਾਲ।